ਪ੍ਰੋਗਰਾਮ ਦਿੰਦੇ ਰਹਿਆ ਉਸ ਪ੍ਰੋਗਰਾਮ ਤੇ ਬਹੁਤ ਚਰਚਾ ਵੀ ਹੁੰਦੀ ਰਹਿੰਦੀ ਹੈ ਤੇ ਕੁਝ ਲੋਕ ਇਸ ਨੂੰ ਜੋੜ ਕੇ ਘੱਟ ਨਜ਼ਰੀਏ ਨਾਲ ਦੇਖ ਰਹੇ ਹੁੰਦੇ ਨੇ ਕਿ ਪ੍ਰੋਗਰਾਮ ਦਾ ਦੇਤੇ ਇਹ ਲਾਗੂ ਨਹੀਂ ਹੋਣੇ ਪਰ ਜੋ ਜੱਲਿਵਾਦ ਸਾਹਿਬ ਦੀ ਆਪ ਸੋਚ ਸਮਝ ਕੇ ਜੋ ਫੈਸਲੇ ਤੇ ਬੈਠੇ ਨੇ ਜੋ ਸਰੀਰ ਤੇ ਤਕਲੀਫ ਝੱਲ ਰਹੇ ਨੇ ਉਹਨਾਂ ਦੀ ਜਿਹੜੀ ਭਾਵਨਾਵਾਂ ਹੋ ਸਕਦਾ ਕਿਸੇ ਨੂੰ ਇਸ ਗੱਲ ਤੇ ਘੋਖ ਕੇ ਨਾ ਸੋਚਿਆ ਹੋਵੇ ਕਿ ਇਹ ਕੁਝ ਹੋਣ ਵਾਲਾ ਨਹੀਂ ਤਾਂ ਮੈਨੂੰ ਲੱਗਦਾ ਕਿ ਦਲੇਵਾਲ ਸਾਹਿਬ ਇਹ ਕਹਿੰਦੇ ਰਹੇ ਨੇ ਕਿ ਤੁਸੀਂ ਪ੍ਰੋਗਰਾਮ ਕਰੀ ਚੱਲੋ ਵੇਖੋ ਪ੍ਰਮਾਤਮਾ ਕੀ ਕਰਦਾ ਇਹ ਸਾਰਾ ਕੁਝ ਉਹਨਾਂ ਦੇ ਹੱਥ ਹੈ ਤਾਂ ਮੈਂ ਉਹ ਗੱਲ ਕਰਨ ਲੱਗਿਆ ਸੀ ਕਿ ਕੱਲ ਸਾਡਾ 30 ਤਰੀਕ ਦਾ ਜਿਹੜਾ ਪੰਜਾਬ ਬੰਦਾ ਸੱਦਾ ਦਿੱਤਾ ਗਿਆ ਖਾਸ ਕਰਕੇ ਬੀਜੇਪੀ ਖਾਸ ਕਰਕੇ ਕੇਂਦਰ ਸਰਕਾਰ ਇਸ ਗੱਲ ਦਾ ਪੂਰਨ ਸਟੇਟਾਂ ਦੇ ਵਿੱਚ ਉਹਨਾਂ ਜੋਰ ਲੱਗਿਆ ਹੋਇਆ ਇਹ ਕਿਸਾਨਾਂ ਨਾਲੋਂ ਜਿਹੜੇ ਦੂਜੇ ਵਰਗ ਹੈ ਨਿਖੇੜ ਕੇ ਦੇਖੇ ਜਾਣ ਦੂਜਾ ਵਰਗ ਕਿਸਾਨਾਂ ਨਾਲ ਨੇੜਤਾ ਨਾ ਆਵੇ ਤਾਂ ਉਹਨਾਂ ਨੂੰ ਬੋਰਡ ਨਾਲ ਬੰਨਣਾ ਚਾਹੁੰਦੇ ਨੇ ਧਰਮ ਦੇ ਨਾਂ ਤੇ ਬੰਨਣਾ ਚਾਹੁੰਦੇ ਨੇ ਰਾਜਨੀਤਿਕ ਤੌਰ ਤੇ ਬੰਨਣਾ ਚਾਹੁੰਦੇ ਨੇ ਮੈਨੂੰ ਲੱਗਦਾ ਉਹ ਸਾਡਾ ਕੱਲ ਪੰਜਾਬੀਆਂ ਨੇ ਪੰਜਾਬੀ ਹੋਣ ਦਾ ਸਮੂਹ ਦਿੱਤਾ ਤੇ ਬੀਐਨਪੀ ਇਸ ਜਿਹੜਾ ਉਹ ਚੱਲਾ ਚੱਲ ਰਹੀਗਾ ਸੀ ਉਹਨੂੰ ਵੀ ਜਵਾਬ ਦਿੱਤਾ ਖਾਸ ਕਰਕੇ ਪੰਜਾਬ ਦੇ ਵਿੱਚ ਸਾਡੇ ਨਾਲੋਂ ਮਜ਼ਦੂਰਾਂ ਨੂੰ ਵਾਅਦਾ ਦਿਖਾਉਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ ਸ਼ਹਿਰਗਰ ਨੂੰ ਵਾਅਦਾ ਦਿਖਾਉਣ ਦੀ ਕੋਸ਼ਿਸ਼ ਕੀਤੀ ਪਰ ਸਾਡੇ ਸਾਰੇ ਵਰਗਾਂ ਨੇ ਕੱਲ ਜਿਹੜੀ ਆਪ ਦੇ ਕਾਰੋਬਾਰ ਬੰਦ ਕਰਕੇ ਇਥੋਂ ਦੇ ਇੱਕ ਕੇ ਸਾਡੇ ਜਿਹੜੀਆਂ ਬਾਗੀਆਂ ਸਟੇਟਾਂ ਤੋਂ ਆਏ ਮਜ਼ਦੂਰ ਰੇਡੀਆਂ ਲਾਉਂਦੇ ਨੇ ਉਹਨਾਂ ਨੇ ਵੀ ਸਾਧੀਆਂ ਵੱਡੀਆਂ ਬੰਦ ਕਰਕੇ ਪੂਰਾ ਜਿਹੜਾ ਹੰਗਾਰਾ ਦਿੱਤਾ ਹੈ ਤਾਂ ਇੱਕ ਮੈਸੇਜ ਦਿੱਤਾ ਕੇਂਦਰ ਸਰਕਾਰ ਨੂੰ ਕਿ ਪੰਜਾਬੀ ਇਕੱਠੇ ਨੇ ਪੰਜਾਬੀ ਕਿਉਂ ਇਕੱਠੇ ਨੇ ਤੇ ਗੱਲੇਵਾਲ ਸਾਹਿਬ ਦਾ ਜਿਹੜਾ ਕੱਲ 35 ਵਜੇ ਸੀ ਦੇ ਲੋਕਾਂ ਦੇ ਅੰਦਰ ਇਹ ਗੱਲ ਉਫਦੀ ਸੀ ਕਿ 35 ਦਿਨਾਂ ਦੇ ਵਿੱਚ ਆਪਾਂ ਖਨੌਰੀ ਨਹੀਂ ਗਏ ਉਸ ਮੋਰ ਦੇ ਵਿੱਚ ਪਹੁੰਚ ਨਹੀਂ ਸਕੇ ਜਾਂ ਨੱਲੇਵਾਲ ਸਾਹਿਬ ਕੋਲੇ ਕੋਈ ਗੱਲ ਨਹੀਂ ਕਰ ਸਕੇ ਤਾਂ ਇੱਕ ਦਿਨ ਲਈ ਆਪਾਂ ਆਪਣੇ ਕਾਰੋਬਾਰ ਬੰਦ ਕਰਕੇ ਘੱਟੋ-ਘੱਟ ਡੱਲੇਵਾਲ ਸਾਹਿਬ ਜੋ ਮਾਰੂਆਤੇ ਬੈਠੇ ਨੇ ਉਹਨਾਂ ਦੇ ਨਾਲ ਸਾਡੀ ਮਤਤ ਹੋਊਗੀ ਮੈਨੂੰ ਲੱਗਦਾ ਇਸ ਪੀਨ ਨੂੰ ਪੂਰੇ ਪੰਜਾਬੀਆਂ ਨੇ ਕੱਲ ਇਤਿਹਾਸਕ ਪੰਜਾਬ ਬੰਦ ਕਰਕੇ ਜਿੱਤੇ ਅਸੀਂ ਦੋਨੇ ਫੋਮ ਗੱਲ ਕਰ ਰਹੇ ਆ ਤੇ ਰਾਤ ਜਿਹੜੀ ਸਾਡੀ ਗੱਲਬਾਤ ਹੋਣੀ ਸੀ ਡਲੇਵਾਲ ਸਾਹਿਬ ਨਾਲ ਤੇ ਮੈਂ ਪੂਰੇ ਭਾਰ ਦੇ ਲੋਕਾਂ ਨੂੰ ਖਾਸ ਕਰਕੇ ਪੰਜਾਬੀਆਂ ਨੂੰ ਡਲੇਵਾਲ ਸਾਹਿਬ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਆ ਉਹਨਾਂ ਦਾ ਕਿ ਜਿਹੜੇ ਕਾਰੋਬਾਰ ਤੁਸੀਂ ਬੰਦ ਕਰਕੇ ਸੜਕਾਂ ਦੇ ਆਲੇ ਇਹ ਕੁੰਡਿਆ ਧਰਨੇ ਵਿਚਾਰੇ ਉਹਦੇ ਵਿੱਚ ਸ਼ਾਮਲ ਹੋਣਾ ਇੱਕ ਆਮ ਦੀ ਇਸ਼ਾ ਮੁਤਾਬਕ ਕਾਰੋਬਾਰ ਬੰਦ ਕਰਕੇ ਸੜਕਾਂ ਤੇ ਆਉਣਾ ਉਹ ਕੱਲੋ ਦਿਨ ਸੀ ਪੰਜਾਬ ਦਾ ਕਿ ਕੋਈ ਵੀ ਸਰਕਾਰੀ ਦਾਰਾ ਪ੍ਰਾਈਵੇਟ ਦਾਰਾ ਇੱਥੋਂ ਤੇ ਖੁਦ ਬੱਸਾਂ ਵਾਲੇ ਮੋੜ ਜਿਹੜੇ ਵਿੱਚ ਬੱਸਾਂ ਆਉਂਦੀਆਂ ਧੜ ਕੇ ਆਪਦੇ ਬਰਾਕੇ ਆ ਲੈ ਕੇ ਧਰਨੇ ਤੇ ਬੈਠੇ ਆ ਉਸ ਲਈ ਜਿਹੜੇ ਰਾਤ ਲੱਲੇਵਾਲ ਸਾਹਿਬ ਨੇ ਮੈਨੂੰ ਗੱਲ ਕਹੀ ਇਹ ਜਿਹੜੀ ਲੋਕਾਂ ਦੀ ਇੱਛਾ ਲੋਕਾਂ ਨੇ ਆਵਾਜ਼ ਮੈਸੇਜ ਕੇਂਦਰ ਤੇ ਇੱਕ ਵੀ ਪਹੁੰਚਾਤਾ ਤੇ ਜਿਹੜੇ ਲੋਕਾਂ ਨੇ ਮੈਂ ਬੈਠਾ ਹਾਂ ਮੈਨੂੰ ਵੀ ਉਮੀਦ ਹੋਈ ਹੈ ਕਿ ਮੇਰੀ ਸੰਜੀਧੀ ਮੇਰੀ ਮੌਤ ਅਜਾਇ ਨਹੀਂ ਜਾਊਗੀ ਘਰ ਘਰ ਜਿੱਥੋਂ ਤੇ ਗੱਲ ਮੈਂ ਪਹੁੰਚਾਉਣਾ ਚਾਹਦਾ ਸੀ ਮੈਨੂੰ ਲੱਗਦਾ ਪੂਰੇ ਭਾਰਤ ਤੋਂ ਗੱਲ ਪਹੁੰਚ ਗਈ ਹੈ ਤੇ ਉਹਨਾਂ ਨੇ ਇੱਛਾ ਕੀ ਜ਼ਾਹਰ ਕੀਤੀ ਇੱਛਾ ਜ਼ਾਹਰ ਕੀਤੀ ਤੁਸੀਂ ਫਿਰ ਮੇਰੇ ਨਾਲ ਦੋ ਦਿਨ ਆਏ ਚਾਰ ਦਿਨ ਆਏ ਆ ਡੱਲੇਵਾਲ ਸਾਹਿਬ ਨੂੰ ਮਿਲਣ ਆਏ ਨੇ ਤੁਸੀਂ ਕੋਹਮਾ ਹੋਰ ਮਾਰੋ ਕੱਠ ਕਰੋ ਕੱਠ ਕਰਕੇ ਮੇਰੀ ਕੋਸ਼ਤ ਹੋਊਗੀ ਜਿੰਨਾਕ ਮੈਂ ਇੱਕ ਅੱਧਾ ਸ਼ਬਦ ਪੂਰੇ ਪਾਰ ਦੇ ਕਿਸਾਨਾਂ ਲਈ ਜਿਨ੍ਹਾਂ ਮੇਰੇ ਲਈ ਇੰਨਾ ਦਿਨ ਰਾਤ ਕੈਨਗਲ ਮਾਰਕੀ ਕੀਤੇ ਧੁੱਕੜ ਦਾਲਾ ਕੀਤੀਆਂ ਕਾਰੋਬਾਰ ਬੰਦ ਕੀਤੇ ਮੈਂ ਉਹਨਾਂ ਲੋਕਾਂ ਦੇ ਦਰਸ਼ਨ ਕਰਨਾ ਚਾਹਣਾ ਤਾਂ ਅਸੀਂ ਹੁਣੇ ਫੋਰਮ ਦੇ ਆਗੂ ਮੀਟਿੰਗ ਕਰਕੇ ਆਏ ਆ ਉਸ ਮੀਟਿੰਗ ਦੇ ਵਿੱਚੋਂ ਫੈਸਲਾ ਕੀਤਾ ਕਿ 4 ਜਨਵਰੀ ਨੂੰ ਜਦ ਇਹਦੇ ਇੱਥੇ ਹੀ ਖਨੌਵੀ ਦੇ ਵਿੱਚ ਬਹੁਤ ਵੱਡਾ ਇਤਿਹਾਸਕ ਕੱਠ ਕਰਾਂਗੇ ਇਤਿਹਾਸ ਦਾ ਮਤਲਬ ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੇ ਪਰਿਵਾਰਾਂ ਦੇ ਜਿਹੜੇ ਪਿੰਡਾਂ ਦੀ ਜਿਹੜੀ ਪੰਚਾਇਤਾਂ ਦੀ ਕਲੱਬਾਂ ਦੀ ਲੋਕਾਂ ਦੀ ਛੇ ਕਿ ਅਸੀਂ ਨਹੀਂ ਬਹੁ ਸਕੇ ਤਾਂ ਭਾਵੇਂ ਕੇ ਡੱਲੇਵਾਲ ਸਾਹਿਬ ਦੇ ਮਰਦਤ ਤੇ ਵੀ 40 ਸਾਲ ਹੋ ਜਾਣਗੇ ਤੇ 40 ਸਾਲਾਂ ਕਦੀ ਇਤਿਹਾਸ ਨਿਗਾ ਬਾਰਿਓ ਤੇ ਆਪਾਂ ਦਗ ਕਿੰਨੇ ਹੋਣਗੇ ਰੋਟੀ ਦੇ ਕਈ ਬੰਦੇ 24 ਘਰਾਂ ਚੋਂ ਚਾਰ-ਚਾਰ ਬਾਰੇ ਵੀ ਪ੍ਰਸ਼ਾਦਾ ਛਕ ਲੈਂਦੇ ਨੇ ਤਾਂ 40 ਦਿਨਾਂ ਦੇ ਵਿੱਚ ਇਕੱਲੇ ਪਾਣੀ ਵੀ ਮਾਤਾ ਜਿਹੜੀ ਅਸੀਂ ਵੇਖੀ ਐ ਮੈਂ ਬਸ 14-15 ਦਿਨਾਂ ਦੇ ਵਿੱਚ ਵੇਖੀ ਸੀ ਜਿਹੜੇ ਬਾਹਰੋਂ ਆ ਗਿਆ ਅਗਲੇ ਕਹਿੰਦੇ ਨੇ ਵੀ ਪਾਣੀ ਵਾਗ ਪੀ ਲੋ ਪਰ ਪਾਣੀ ਅੰਦਰ ਜਾਵੇ ਵੀ ਜਿਹੜਾ ਸਰੀਰਕ ਤੌਰ ਤੇ ਜਿਹੜਾ ਸਾਡੀ ਮਸ਼ੀਨਰੀ ਐ ਉਹ ਅੰਗਾਂ ਤੋਂ ਜਵਾਬ ਦੇਣੀ ਸ਼ੁਰੂ ਹੋ ਜਾਂਦੀ ਹੈ ਪਾਣੀ ਪਾਦਰ ਹੀ ਨਹੀਂ ਲੱਗਦਾ ਜੇ ਧੱਕੇ ਨਾਲ ਜਾਦੇ ਵੀ ਪੀਆਵਾਂਗੇ ਤਾਂ ਉਹਦੀ ਉਲਟੀ ਹੋਣੀ ਸ਼ੁਰੂ ਹੋ ਜਾਂਦੀ ਹੈ ਤਾਂ 40 ਦਿਨਾਂ ਦੇ ਵਿੱਚ ਸਾਡੇ ਆਗੂ ਦੀ ਸਥਿਤੀ ਕੀ ਹੋ ਤੇ ਉਹ ਗਣ ਕੋਈ ਸੌਕੇ ਨਹੀਂ ਕਿ ਦੂਜੇ ਪਾਸੇ ਸਾਗਿਆ ਸਰਕਾਰਾਂ ਸਾਨੂੰ ਪਰਖਣ ਤੇ ਲੱਗਿਆ ਹੋਈਆਂ ਨੇ ਆ ਘੰਟਾ ਘੰਟੇ ਤੋਂ ਜਿਹੜੇ ਉਹਨਾਂ ਦੀਆਂ ਟਰੀਟਮੈਂਟ ਦੇਖਣ ਲਈ ਆ ਟੀਮਾਂ ਉਹ ਜਦੋਂ ਅਸੀਂ ਕੁਝ ਲੈ ਰਹੇ ਨਹੀਂ ਸੋਡੀ ਟੀਮ ਦਾ ਸਿਰਫ ਇੱਕ ਮੈਸੇਜ ਹੀ ਜਾਣਾ ਹੈ ਕਿ ਦਲੇਵਾਲ ਸਾਹਿਬ ਦੀ ਸੇਧ ਕੀ ਹੈ ਤੁਸੀਂ ਉਹਨੂੰ ਖੜਾ ਕਰਕੇ ਜੋਰ ਤੋਂ ਨਹੀਂ ਸਕਦੇ ਜਿਹੜਾ ਬਜਨ ਜੋਖਣਾ ਹੁੰਦਾ ਹੈ ਉਹਨਾਂ ਦੀ ਸਥਿਤੀ ਨਹੀਂ ਵੀ ਉਹ ਕੱਲਾ ਖੜ ਕੇ ਆਪਣਾ ਜਿਹੜਾ ਭਾਰ ਹੈ ਚੁਕਾ ਦੇ ਜੇ ਉਹਨੂੰ ਸਹਾਰਾ ਦਿੰਦੇ ਆ ਤਾਂ ਬਜਨ ਠੀਕ ਨਹੀਂ ਆਉਂਦਾ ਬੈਠ ਹੋ ਸਕਦੇ ਨਹੀਂ ਜੇ ਬੈਠਦੇ ਆ ਤਾਂ ਬੀਬੀ ਬਹੁਤ ਡਾਊਨ ਹੋ ਜਾਂਦਾ ਜਿਵੇਂ ਰਾਤ ਸੱਤ ਵਜੇ ਆਉਣਾ ਇਹ ਡਾਕਟਰੇ ਲੈਣ ਵਾਲੇ ਬੰਦੇ ਸਮਝ ਲੈ ਜਦੋਂ 140 45 ਤੋਂ ਬੀਪੀ ਕੱਲੇ 70 ਤੇ 70 ਤੇ ਆ ਜਾਣਾ ਤੇ ਉਦੋਂ ਹਾਲਾਤ ਇਹ ਹੁੰਦੇ ਨੇ ਕਿ ਕੁਝ ਵੀ ਹੋ ਸਕਦਾ ਤਾਂ ਉਸ ਟੀਵੀ ਦੇ ਵਿੱਚ ਜਿਹੜੀ ਪ੍ਰਧਾਨ ਜੀ ਨੇ ਇਸ਼ਾਰਾ ਕੀਤੀ ਆ ਕਿ ਮੇਰੀ ਇੱਛਾ ਲੱਗਦੀ ਆ ਮੈਨੂੰ ਮੁਰੋ ਦੇਸ ਨੇ ਹਾਂ ਕਿ ਮੈਂ ਮੇਰੀ ਇਹ ਹਿੰਦੀ ਸਭਤੀ ਤੁਹਾਡੇ ਸਾਹਮਣੇ ਉਹ ਸ਼ਬਦ ਆਪਾਂ ਤੋਂ ਨਹੀਂ ਕਹੇ ਜਾਂਦੇ ਜਿਹੜੇ ਸਾਨੂੰ ਉਹਨਾਂ ਨੇ ਰਾਤ ਕਹੇ ਐ ਔਰ ਮੇਰੀ ਬੇਨਤੀ ਕਿ ਆਪਾਂ ਚਾਰ ਜਨਮਰੀ ਨੂੰ ਐਸੀ ਜਗਾ ਖਲੋਰੀ ਪੂਰਾ ਇਤਿਹਾਸ ਕੱਲੇ ਪੰਜਾਬ ਦਾ ਨਹੀਂ ਸਾਡੇ ਨਾਲ ਹਰਿਆਣੇ ਵਾਲੇ ਵੀ ਮੇਟੇ ਕਰਤੇ ਨੇ ਪੂਰਾ ਹਰਿਆਣਾ ਪੂਰਾ ਉੱਤਰ ਪ੍ਰਦੇਸ਼ ਰਾਜਸ탄 ਚਾਰ ਸਟੇਟਾਂ ਤਾਂ ਇਹ ਰਹੀਆਂ ਨੇ ਜਿਹੜੀਆਂ ਖਨੌਰੀ ਮੋਰਚੇ ਦੇ ਖੁੰਝਾ ਲੱਗਦੇ ਆ ਜਿਵੇਂ ਆਪਾਂ ਜ਼ਮੀਨ ਦੀ ਕਹਿੰਦੇ ਸਾਡੀ ਹੱਕ ਲੱਗਦੀ ਆ ਚਾਰ ਸਟੇਟਾਂ ਦੀ ਸਾਡੀ ਹੱਕ ਲੱਗਦੀ ਐ ਇਸ ਮੋਰਚੇ ਦੇ ਨਾਲ ਜਿਵੇਂ ਆਪਾਂ ਗਏ ਸੀ ਜੂਪੀ ਦੇ ਵਿੱਚ 2020 ਦੇ ਵਿੱਚ 21 ਦੇ ਵਿੱਚ ਬੱਸਾਂ ਭਰ ਕੇ ਤੇ ਸਾਨੂੰ ਮੀਂਹ ਵੀ ਆ ਤੇ ਅਸੀਂ ਸੁਨੇਹਾ ਵੀ ਦਿੱਨੇ ਆ ਇਕੇ ਚਾਰੇ ਸਟੇਟਾਂ ਦੇ ਤਾਂ ਅਸੀਂ ਲੋਕ ਆਪਦੇ ਘਰਾਂ ਦੇ ਵਿੱਚੋਂ ਆਪਦੇ ਵੀਹਿਕਲ ਲੈ ਕੇ ਬੱਸਾਂ, ਟਰੱਕ, ਆਪਦੀਆਂ ਗੱਡੀਆਂ, ਮੋਟਰਸਾਈਕਲ ਜੋ ਵੀ ਟਰਾਈਡ ਲੈ ਕੇ ਤੁਸੀਂ ਖਨੌਰੀ ਪਹੁੰਚੋ ਤੇ ਦੂਜੇ ਭਾਰ ਦੇ ਦੂਜੇ ਸਟੇਟਾਂ ਦੇ ਵਿੱਚੋਂ ਟ੍ਰੇਨਾਂ ਨਹੀਂ, ਬੱਸਾਂ ਨਹੀਂ ਜਿੰਨੇ ਵੀ ਕਿਸਾਨ ਤੁਸੀਂ 4 ਜਨਵਰੀ ਨੂੰ ਖਨੌਰੀ ਦੇ ਵਿੱਚ 11 ਵਜੇ 11 ਵਜੇ ਪਹੁੰਚੋ ਦੱਲੇਵਾਲ ਸਾਹਿਬ ਨੂੰ ਇਨਕ ਆਪਾਂ ਵਿਸ਼ਵਾਸ ਦਿਵਾਇਏ ਕਿ ਸਾਡੇ ਲਈ ਤੂੰ ਜੋ ਤਕਲੀਫ ਚੱਲ ਰਿਆਂ ਜਿਹੜੀ ਕਿੰਦਾ ਸਰਕਾਰ ਚੁੱਪ ਧਾਈ ਹੋਈ ਆ ਇਹਦੀ ਚੁੱਪ ਤੜਾਵਾਂਗੇ ਤੇ ਦੱਲੇਵਾਲ ਸਾਹਿਬ ਨੂੰ ਆਸ ਹੋਵੇ ਕਿ ਆ ਲੋਕਾਂ ਲਈ ਮੈਂ ਜਿਹੜਾ ਮੰਨ ਰਿਹਾ ਸੀ ਹੋ ਰਿਹਾ ਇਹ ਮੇਰੇ ਲੋਕ ਸੀਧੀ ਜਿਆਦਾ ਵੀ ਜਾਣ ਦੇਣਗੇ ਇਨੀ ਇੱਕ ਮੈਂ ਅਪੀਲ ਕਰਨੀ ਸੀ ਕਿ 4 ਜਨਵਰੀ ਨੂੰ ਅਸੀਂ ਕਾਖ ਤੋਰ ਇੱਥੇ ਲੱਖਾਂ ਦਾ ਕੱਟ ਕਰਾਂਗੇ ਤਾਂ ਕੋਈ ਵੀ ਪਿੰਡ ਮੈਂ ਤੇਜਵਰ ਦਾ ਬੇਨਤੀ ਕਰਦਾ ਜਿਹਨੇ ਤੁਸੀਂ ਕੱਲ ਨੂੰ 30 ਤਰੀਕ ਦਾ ਪੰਜਾਬ ਮੰਡ ਦਾ ਸਰਦਾ ਦਿੱਤਾ ਹੈ ਐਵੇਂ ਨਿਕਰ ਕੋਈ ਲੈਂਕ ਰੋਡ ਕੋਈ ਵੱਡੀ ਸੜਕ ਕੋਈ ਦਾਰਾ ਜੋ ਸਕੂਲਾਂ ਦੀਆਂ ਬੈਨਾਂ ਸਾਡੀਆਂ ਆਪਦੀਆਂ ਗੱਡੀਆਂ ਕੋਈ ਘਰੇ ਨਹੀਂ ਰਹਿਣ ਚਾਹੇ ਨੀ ਸੜਕਾਂ ਤੇ ਹੋਣ ਖਨੌਰੀ ਕੱਲੇ ਨੂੰ ਮੂਹ ਹੋਵੇ ਤਾਂ ਉਹ ਦਿਨ ਦੂਰ ਨਹੀਂ ਕਿ ਕੇਂਦਰ ਸਰਕਾਰ ਦੀ ਚੁੱਪ ਵੀ ਢੜਾਵਾਂਗੇ ਮੰਗਾਂ ਵੀ ਲਾਗੂ ਕਰਵਾਵਾਂਗੇ ਤੇ ਸਾਡਾ ਆਗੂ ਜਿਹੜਾ ਸਾਡੇ ਲਈ ਇਹ ਤਪੱਸਿਆ ਕਰ ਰਿਹਾ ਇਸ ਨੂੰ ਵੀ ਬਚਾਵਾਂਗੇ ਕੇਂਦਰ ਵੱਲੋਂ ਜਾਂ ਸਟੇਟ ਵੱਲੋਂ ਭਾਵੇਂ ਇੱਕ ਕੋਈ ਐਵੇਂ ਰੋਜ਼ ਪੀਣ ਨਹੀਂ ਆਪਾਂ ਰੋਜ਼ ਬੋਲ ਰਹੇ ਆ ਆਪਣੇ ਵੀ ਪਹਿਲਾ ਸਖਤ ਕਰੋ ਜਿੰਨਾ ਪਹਿਲਾ ਆਪਾਂ ਸਖਤ ਕਰਦੇ ਆ ਅੱਜ ਆਪਣੀਆਂ ਰਾਤ ਦੀਆਂ ਰਿਪੋਰਟਾਂ ਸਰਕਾਰ ਕੋਲ ਗਈਆਂ ਨੇ ਕੱਲ ਪੂਰੇ ਪੰਜਾਬ ਬੰਦ ਦੀਆਂ ਸ੍ਰੀincorਡ ਦੇ ਵਿੱਚ ਚਰਚਾ ਹੋਈ ਹੈ ਬਈ ਡੱਲੇਵਾਰ ਸਾਹਿਬ ਨੂੰ ਜੇ ਤੋਂ ਚੱਕ ਕੇ ਲੈ ਗਏ ਤਾਂ ਕੋਈ ਹੌਲੀ ਪਰਤ ਸਕਦੀ ਆ ਕੋਈ ਹਾਲਾਤ ਇਹ ਜੇ ਹੋ ਸਕਦੇ ਨੇ ਕੰਟਰੋਲ ਨਾ ਰਹਿਣ ਤਾਂ ਸਰਕਾਰ ਕੱਲ ਮੁੜਿਆ ਕਿਤੇ 5-6000 ਪੰਜ 6000 ਮੁਲਾਜ਼ਮ ਤਿਆਰ ਕਰਕੇ ਪਟਿਆਲਾ ਪੁਲਿਸ ਰੈਂਚ ਸੰਗਰੂਰ ਪੁਲਿਸ ਰੈਂਚ ਪਾਤਣਾ ਖਨੌਰੀ ਐਜ ਵੀ ਕਿਹ ਲੈ ਸੀ ਜਿਹੜੇ ਆਪਣੇ ਪਾਣੀ ਦੇ ਬਿਛਾਰਾ ਮਾਰਦੇ ਸੀ ਆਪਣੇ ਤੇ ਗੋਲੇ ਦਾਗਣੇ ਸੀ ਤਾਂ ਇੱਕ ਰੇਨਾ ਜਿਹੜੀਆਂ ਇੱਕੋ ਟਰਾਲੀਆਂ ਪਾਸੇ ਕਰਦੇ ਸੀ ਤਾਂ ਜਦੋਂ ਇਹ ਕੁਛ ਕਰਨ ਆਇਆ ਆਪਣਾ ਜੋਸ਼ ਹੈ ਜਿਹੜਾ ਆਪਣਾ ਰੋਹ ਹੈ ਕਿਸਾਨਾਂ ਦਾ ਦੇਖਿਆ ਤਾਂ ਪਿੱਛੇ ਮੁੜੇ ਨੇ ਤਾਂ ਪਿੱਛੇ ਐ ਨਹੀਂ ਹੋਏ ਹੁਣ ਬਈ ਇਹ ਪ੍ਰੋਗਰਾਮ ਟਲ ਗਿਆ ਮੈਂ ਹੁ ਸਰਕਾਰ ਕੁਛ ਨਹੀਂ ਕਰਦੀ ਅੱਜ ਦੀ ਵਿਦਾਇ ਹਜੇ ਵੀ ਤਿੰਨ ਦਿਨ ਹੋਰ ਦਿੱਤੇ ਨੇ ਆ ਤੁਸੀਂ ਸਾਰਿਆਂ ਨੇ ਪੜ ਲਿਆ ਹੋਣਾ ਨੈਟ ਤੇ ਦੇਖ ਲਿਆ ਹੋਣਾ ਪੰਜਾਬ ਸਰਕਾਰ ਨੂੰ ਤਿੰਨ ਦਿਨ ਹੋਰ ਦਿੱਤੇ ਨੇ ਇਹਦਾ ਮਤਲਬ ਤਿੰਨ ਦਿਨਾਂ ਦੇ ਵਿੱਚ ਉਹੀ ਪੋਜੀਸ਼ਨ ਤੇ ਹਜੇ ਵੀ ਸਰਕਾਰ ਕਹਿ ਰਹੀ ਹੈ ਸ੍ਰੀਮ ਕੋਰਟ ਵੀ ਕਹਿ ਰਹੀ ਹੈ ਬਈ ਗੱਲੇਵਾਲ ਸਾਹਿਬ ਨੂੰ ਚੱਕ ਕੇ ਹਸਪੀਟਲ ਦਾਖਲ ਕਰਵਾਓ ਤੇ ਗੱਲੇਵਾਲ ਸਾਹਿਬ ਦੇ ਆਪਾਂ ਨੂੰ ਕੀ ਸੁਨੇਹਾ ਬੇ ਨੈਣ ਰੂਏ ਸੇ ਚੱਕਰ ਨਾ ਦਿਓ ਤਾਂ ਇਸ ਗੱਲ ਤੇ ਆਪਾਂ ਕੈਮਰਾ ਨਾ ਕਿਸੇ ਵੀ ਮਿੰਟ ਦੀ ਢਿੱਲ ਨਹੀਂ ਬਖਸ਼ਣੀ ਰਾਤ ਨੂੰ ਜਿੰਨਾ ਪਹਿਰੇ ਖਾਸ ਕਰਕੇ ਮੈਂ ਸੰਗਰੂਰ ਜ਼ਿਲ੍ਹੇ ਦੇ ਵਕਤ ਨਾਲ ਗਾਰੰਟੀ ਆ ਰਾਂ ਜਿੰਨਾ ਆਪਾਂ ਰਾਤ ਦੇਖਦੇ ਨੇ ਸਾਰੀ ਰਾਤ ਜਿੰਨੇ ਘਰਾਂ ਦੇ ਵਿੱਚੋਂ ਜਿਹੜਾ ਸੰਗਰੂਰ ਦੇ ਵਿੱਚੋਂ ਨੌਜਵਾਨ ਆਇਓ ਬਹੁਤ ਵੱਡੀ ਗਿਣਤੀ ਦੇ ਵਿੱਚ ਆਪਾਂ ਸਾਰੇ ਜ਼ਿਲ੍ਹੇ ਪੰਜਾਬ ਦੇ ਆ ਹਰਿਆਣੇ ਦੇ ਹੈ ਇਹ ਵੀ ਕਿ ਕਰ ਆਪਾਂ ਹਰਿਆਣਾ ਦੀ ਗੈਂਦੀ ਦੇ ਵਿੱਚ ਜੇ ਖਮੌਰੀ ਰਾਤ ਨੂੰ ਮੋਰਚੇ ਤੇ ਰਹਿ ਕੇ ਪਹਿਲਾ ਦੇਵਾਂਗੇ ਪਹਿਲਾ ਸੰਘਟ ਕਰਾਂਗੇ ਮੈਨੂੰ ਨਹੀਂ ਲੱਗਦਾ ਕਿ ਸਰਕਾਰ ਇੱਥੇ ਸਾਡੇ ਤੇ ਕੋਈ ਹਮਲਾ ਕਰ ਲੂ ਇਹ ਇੱਕ ਇਸ ਗੱਲ ਦੀ ਵੀ ਚਰਚਾ ਹੋਈ ਆ ਸ੍ਰੀਕੋਟ ਦੇ ਵਿੱਚ ਬਈ ਉਹਦੇ ਤੁਸੀਂ ਸਖਤੀ ਕੌਣੇ ਵਰਦੇ ਝੱਕ ਕੇ ਕਿਉਂ ਲੈ ਕੇ ਆਉਂਦੇ ਇਹ ਵੀ ਚਰਚਾ ਹੋਈ ਹੈ ਵੀ ਜਿਹੜਾ ਬੰਦਾ ਬੈਠੇ ਮਰਨ ਵਰਤਦੇ ਆ ਉਹਦੇ ਨਾਲ ਕੀ ਕਰੋਗੇ ਇਹ ਗੱਲ ਉਹ ਗੱਲੇਵਾਲ ਸਾਹਿਬ ਦੀ ਇਹ ਗੱਲ ਸੋਚ ਕੇ ਕਰਤਾ ਹੋਇਆ ਮੈਨੂੰ ਚੱਕੋਗੇ ਸਖਤੀ ਵਰਤੋਗੇ ਕੀ ਦੇਰ ਵੀ ਪਾਰਾ ਬੱਤਿਆ ਫਿਰ ਸਰਕਾਰ ਕਿਹੜੇ ਲੋਟਰ ਪਸੂਗੀ ਤਾਂ ਜਦੋਂ ਬੈਠੇ ਬਰਵਾਤੇ ਆ ਤਾਂ ਬਿਹਤਰ ਇਹ ਆ ਕਿ ਜੋ ਗੱਲੇਵਾਲ ਸਾਹਿਬ ਕਹਿੰਦਾ ਉਹਦੀਆਂ ਮੰਗਾਂ ਹੀ ਮੰਨ ਲਓ ਤੇ ਮੈਨੂੰ ਲੱਗਦਾ ਕਿ ਆਪਾਂ ਜੇ ਪਹਿਲਾ ਸਾਕ ਰੱਖਿਆ ਗਿਰਤੀ ਲਗਾਤਾਰ ਵਧਦੀ ਰਹੀ ਕਾਰਕਾਰ ਗੱਲ ਜਿਹੜੀ ਆਪਾਂ ਲਜਾਣਾ ਚਾਹੁੰਦੇ ਸੀ ਗਈ ਅੱਜ ਹਰੇਕ ਦੀ ਜਵਾਨ ਤੇ ਢੱਲੇਵਾਲ ਸਾਹਿਬ ਢੱਲੇਵਾਲ ਸਾਹਿਬ ਹੈ ਹੰਗਰਦੀ ਦੇ ਨਾਲੋਂ ਅਗਲੇ ਕੈਂਦਰੇ ਵੀ ਅਸੀਂ ਕਰ ਕੀ ਸਕਦੇ ਆ ਤੇ ਆਪਾਂ ਇਹੀ ਕਹਿ ਕਰਦੇ ਆ ਸੀ ਕਿ ਤੁਸੀਂ ਖਨੌਰੀ ਪਹੁੰਚੋ ਸਾਡੇ ਘਰਾਂ ਦਾ ਮਾੜਾ ਬੂਟਾ ਨੁਕਸਾਨ ਹੋ ਸਕਦਾ ਔਰ ਜਿਹੜਾ ਸਾਡੇ ਪੂਰੇ ਦੇਸ਼ ਦੇ ਖਸਾ ਦਾ ਨੁਕਸਾਨ ਹੋਣਾ ਇਹਦੀ ਪੂਰਤੀ ਨਹੀਂ ਹੋਣੀ ਇਹਦੀ ਪੂਰਤੀ ਇਹੀ ਆ ਅਸੀਂ ਡੱਲੇਵਾਲ ਸਾਹਿਬ ਦਾ ਜਿਹੜਾ ਘੇਰਾ ਵੀ ਮਤਬੁੱਤ ਕਰੀਏ ਤੇ ਖਲੌਰੀ ਵੀ ਬੈਠ ਗਏ ਤਾਂ ਉਹ ਪ੍ਰਬੰਧ ਸਾਡੇ ਸੰਤ ਮਹਾਪੁਰਸ਼ਾਂ ਨੇ ਜਿਹੜੇ ਲੰਗਰਾਂ ਦੇ ਰੂਪ ਦੇ ਵਿੱਚ ਆਪਾਂ ਨੂੰ ਦਿੱਤੇ ਆ ਸੁਆਮਾ ਦੀ ਕੋਈ ਘਾਟ ਨਹੀਂ ਮੈਡੀਕਲ ਲੱਗੇ ਨੇ ਤਾਂ ਜਿਹੜੀ ਆਪਾਂ ਨੂੰ ਘਰੇ ਸਹੂਲਤ ਚਾਹੀਦੀ ਸੀ ਹੋ ਸਕਦਾ ਕਾਰਨ ਨਾਲੋਂ ਜ਼ਿਆਦਾ ਇੱਥੇ ਸਹੂਲਤਾਂ ਮਿਲ ਰਹੀਆਂ ਨੇ ਤਾਂ ਹੋ ਸਕਦਾ ਘਰੇ ਇੰਨੇ ਵਾਰੀ ਆਪਾਂ ਚਾਹ ਵੀ ਨਾ ਪੀਂਦੇ ਹੋਏ ਪ੍ਰਸ਼ਾਦਾ ਵੀ ਨਾ ਛੱਕਦੇ ਹੋਏ ਤਾਂ ਹਰੇਕ ਤੁਹਾਡੇ ਟਰੈਕ ਟਰਾਲੀ ਦੇ ਵਿੱਚ ਕਿਸੇ ਦੇ ਵਿੱਚੋਂ ਪੀਸ ਮਿਲਣ ਲੱਗੇ ਬਿਸਕੁਟ ਮਿਲਣ ਲੱਗੇ ਚਾਵਲ ਮਿਲਣਗੇ ਇੰਨੇ ਆਪਣੇ ਘਰੇ ਨਹੀਂ ਤਾਂ ਹਜੇ ਵੀ ਆਪਾਂ ਇਸ ਗੱਲ ਨੂੰ ਛੱਡ ਕੇ ਨਾਲੇ ਸਰਕਾਰ ਨਾਲ ਲੜਾਈ ਲੜ ਰਹੇ ਹਾਂ ਨਾਲੇ ਘਰਾਂ ਨਾਲੋਂ ਸਾਨੂੰ ਖਾਣਾ ਵਹਿਤਰ ਮਿਲ ਰਿਹਾ ਤਾਂ ਫੇਰੇ ਬੇਲਾ ਨਗਾ ਨਾ ਲਈਏ ਇਸ ਬੇਲੇ ਦੀ ਸਰਕਾਰ ਦੀਕ ਚ ਕਿ ਕਿਹੜੇ ਵੇਲੇ ਲੋਕਾਂ ਦਾ ਵਿਸ਼ਵਾਸ ਲੋਕਾਂ ਦਾ ਨਿਰਾਸ਼ਾ ਲੈ ਜਾਂਦੀ ਜਾਵੇ ਪਰ ਮੈਨੂੰ ਲੱਗਦਾ ਪੂਰੇ ਪਾਰ ਦੇ ਕਿਸਾਨ ਮਨ ਬਣਾ ਚੁੱਕੇ ਹੋ ਖਾਸ ਕਰਕੇ ਮੈਂ ਫਿਰ ਡੱਲੇਵਾਲ ਸਾਹਿਬ ਵੱਲੋਂ ਕਿ ਜਿਹੜਾ ਤੁਸੀਂ ਕੱਲ ਪੰਜਾਬ ਵਾ ਦਾ ਪੂਰਾ ਸਹਿਯੋਗ ਦਿੱਤਾ ਹੈ ਉਹਨਾਂ ਦੀ ਆਤਮਾ ਨੂੰ ਸ਼ਕਤੀ ਮਿਲੀ ਹੈ ਉਹਨਾਂ ਦੀ ਸੇਧ ਨੂੰ ਸ਼ਕਤੀ ਮਿਲੀ ਹੈ ਮੈਂ ਫਿਰ ਸਾਰਿਆਂ ਦਾ ਧੰਨਵਾਦ ਉਹ ਵਾਹਿਗੁਰੂ ਜੀ ਕਾ ਖਾਲਸਾ ਸਿਰ ਵਾਹਿਗੁਰੂ ਜੀ ਕੀ ਫਤਹ